ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਦੀ ਨਿਯੁਕਤੀ ਤੋਂ ਬਾਬਾ ਧੁੰਮਾ ਪਿੱਛੇ ਹਟਣ ਜਾ ਰਹੇ ਨੇ। ਬਾਬਾ ਧੁੰਮਾ ਪਿੱਛੇ ਹਟ ਰਹੇ ਨੇ, ਆਪਣੇ ਕੌਲ ਕਰਾਰ ਤੋਂ ਪਿੱਛੇ ਹਟਣ ਜਾ ਰਹੇ ਨੇ ਜਾਂ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ? ਆਖਰਕਾਰ ਨਵੇਂ ਜਥੇਦਾਰ ਕਿਹੜੇ ਹੋ ਸਕਦੇ ਨੇ? ਦੋ ਵੱਡੇ ਤੇ ਅਹਿਮ ਨਾਂ ਸਾਹਮਣੇ ਆਏ ਨੇ। ਕਿਹਨਾਂ ਦੀ ਨਿਯੁਕਤੀ ਦੀ ਤਿਆਰੀ ਹੈ ਤੇ ਕਦੋਂ ਨਿਯੁਕਤੀ ਹੋਣੀ ਹੈ, ਤੁਹਾਨੂੰ ਸਾਰੀ ਗੱਲ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। sukhbirsinghbadal ਦਾ ਧੜਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮੇਂ ਸੰਕਟ ਦੇ ਵਿੱਚੋਂ ਲੰਘ ਰਹੇ ਨੇ। ਹੱਥਾਂ ਪੈਰਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕੀ ਕਰਨਾ ਹੈ, ਕੀ ਨਹੀਂ ਕਰਨਾ। ਪਰ ਇਸੇ ਦਰਮਿਆਨ ਚਰਚਾ ਚੱਲੀ ਹੈ ਕਿ ਅੱਜ ਜਾਣੀ ਕਿ 24 ਮਾਰਚ ਨੂੰ ਜਿਹੜਾ ਹੈ ਉਹ ਹਰਜਿੰਦਰ ਸਿੰਘ ਧਾਮੀ ਮੁੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਾਲਾ ਕਲਮਦਾਨ ਸੰਭਾਲਣ ਜਾ ਰਹੇ ਆ, ਜਾਣੀ ਕਿ ਆਪਣਾ ਦਫ਼ਤਰ ਇੱਕ ਵਾਰ ਫਿਰ ਸੰਭਾਲਣਗੇ ਤੇ ਮੀਡੀਆ ਦੇ ਨਾਲ ਮੁਖਾਤਬ ਹੋਣ ਦੀਆਂ ਚਰਚਾਵਾਂ ਵੀ ਨੇ ਤੇ ਉਸ ਤੋਂ ਬਾਅਦ ਕਈ ਗੱਲਾਂ ਕਲੀਅਰ ਵੀ ਹੋ ਜਾਣਗੀਆਂ। ਪਰ ਉਸੇ ਦਰਮਿਆਨ ਹਰਜਿੰਦਰ ਸਿੰਘ ਧਾਮੀ ਨੇ ਕਲਮਦਾਨ ਸੰਭਾਲਣ ਤੋਂ ਪਹਿਲਾਂ ਹੀ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ, ਕਾਰਵਾਈਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਦੇ ਵੱਲੋਂ ਲਗਾਤਾਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਹੋਰ ਜਿਹੜੇ ਲੋਕਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਫੈਸਲੇ, ਜਿਨ੍ਹਾਂ ਦੇ ਵਿੱਚ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਜਥੇਦਾਰ ਗਿਆਨੀ ਸੁਲਤਾਨ ਸਿੰਘ ਤੇ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਹੈ, ਉਸ ਫੈਸਲੇ ਦੇ ਵਿਰੋਧ ਕਾਰਨ ਜਿਹੜੇ ਵੀ ਲੋਕ ਗੁੱਸੇ ਨੇ, ਜਿਨ੍ਹਾਂ ਦੇ ਵਿੱਚ ਰੋਸ ਆ, ਉਹਨਾਂ ਨਾਲ ਸੰਪਰਕ ਕੀਤਾ ਜਾ ਰਿਹਾ। ਚਰਚਾ ਇਹ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਤੇ ਵਿਕਰਮ ਸਿੰਘ ਮਜੀਠੀਆ ਦੇ ਕਰੀਬੀ ਦੋ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੁਲਾਕਾਤ ਹੋਈ ਹੈ, ਜਿਨ੍ਹਾਂ ਰਾਹੀਂ ਸੁਨੇਹੇ ਇੱਧਰ ਉੱਧਰ ਕੀਤੇ ਜਾ ਰਹੇ ਨੇ। ਹੁਣ ਦੋ ਨਾਵਾਂ ਦੀ ਚਰਚਾ ਹੈ ਕਿ ਕਿਹਾ ਜਾਂਦਾ ਕਿ 28 ਮਾਰਚ ਤੋਂ ਬਾਅਦ ਅੰਤਰਿਮ ਕਮੇਟੀ ਦੀ ਜਿਹੜੀ ਵੀ ਪਹਿਲੀ ਮੀਟਿੰਗ ਹੋਵੇਗੀ, ਉਸ ਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਕੀਤੀ ਜਾਵੇਗੀ। ਦੋ ਨਾਂ, ਇੱਕ ਪੰਥ ਪ੍ਰਸਿੱਧ ਕਥਾਵਾਚਕ ਗਿਆਨੀ ਭਾਈ ਪਿੰਦਰਪਾਲ ਸਿੰਘ ਜੀ ਤੇ ਦੂਜਾ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਜੋ ਕਿ ਮੇਰੇ ਖਿਆਲ 'ਚ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦੇ ਵਜੋਂ ਆਪਣੀਆਂ ਸੇਵਾਵਾਂ ਦੇ ਚੁੱਕੇ ਆ, ਉੱਥੇ ਸੇਵਾ ਕਰ ਚੁੱਕੇ ਆ। ਪਰ ਇੱਥੇ ਵੱਡਾ ਪ੍ਰਸ਼ਨ ਇਹ ਹੈ ਕਿ ਇਹਨਾਂ ਦੇ ਵੱਲੋਂ ਹਾਲੇ ਕੋਈ ਵੀ ਹਾਂ ਨਹੀਂ ਕੀਤੀ ਗਈ, ਨਾ ਹੀ ਨਾ ਕੀਤੀ ਗਈ ਹੈ, ਜਾਣੀ ਕਿ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਹਾਮੀ ਨਹੀਂ ਭਰੀ ਗਈ ਫਿਲਹਾਲ ਦੀ ਘੜੀ। ਤੇ ਚਰਚਾ ਇਹ ਹੈ ਕਿ 28 ਨੂੰ ਜਿਹੜਾ ਕੁਝ ਹੋਣਾ ਹੈ ਉਸ ਨੂੰ ਰੋਕਣ ਦੇ ਲਈ, ਕਿਉਂਕਿ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਲਗਾਤਾਰ ਉਹਨਾਂ ਦੇ ਵੱਲੋਂ ਬੀਤੀ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਆਗੂਆਂ ਨਾਲ, ਜਿਹਦੇ ਵਿੱਚ ਚੰਦੂ ਮਾਜਰਾ, ਗੁਰਪ੍ਰਤਾਪ ਵਡਾਲਾ ਸਣੇ ਕਈ ਅਹਿਮ ਆਗੂ ਸੀ, ਉਹਨਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਗਈਆਂ ਤੇ ਲਾਮਬੰਦੀ ਤੇਜ਼ ਕੀਤੀ ਗਈ ਆ। ਇਸ ਤੋਂ ਇਲਾਵਾ ਕਈ ਹੋਰ ਜਿਹੜੇ ਲੋਕ ਨੇ, ਹੋਰ ਸੰਸਥਾਵਾਂ ਨੇ, ਉਹਨਾਂ ਦੇ ਨਾਲ ਵੀ ਉਹਨਾਂ ਨੇ ਮੀਟਿੰਗਾਂ ਕੀਤੀਆਂ। ਇਹਨਾਂ ਦੇ ਵਿਚਕਾਰ ਧਾਮੀ ਦੇ ਨਾਲ ਉਹਨਾਂ ਦੇ ਦੋ ਦੂਤਾਂ ਦੀਆਂ ਮੀਟਿੰਗਾਂ ਨੇ ਵੀ ਚਰਚਾ ਛੇੜ ਦਿੱਤੀ ਹੈ ਕਿ ਆਖਰਕਾਰ ਇਹ ਕਿਸ ਪਾਸੇ ਨੂੰ ਲੈ ਕੇ ਜਾਂਦੀਆਂ ਨੇ। ਚਰਚਾ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਚਾਹੁੰਦੇ ਆ ਕਿ ਸਾਰਾ ਕੁਝ ਸੈਟਲ ਡਾਊਨ ਕਰ ਦਿੱਤਾ ਜਾਵੇ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਤੋਂ ਬਾਅਦ ਟਕਸਾਲ ਕਾਫੀ ਨਿਰਾਸ਼ ਹੈ, ਕਿਉਂਕਿ ਉਹ ਸਿੱਖ ਮਸ਼ੀਨਰੀ ਜਿਹੜੀ ਹੈ ਕਹਿ ਲਈਏ ਕਿ ਉਸ ਪਾਸੇ ਤੋਂ ਆਉਂਦੇ ਨੇ, ਇਸ ਕਰਕੇ ਉਹ ਚਾਹੁੰਦੇ ਨੇ ਕਿ ਕੁਝ ਇਸ ਤਰ੍ਹਾਂ ਦਾ ਸ਼ਖਸ ਨੂੰ ਲਿਆਂਦਾ ਜਾਵੇ ਜਿਹੜੇ ਸਰਬ ਪ੍ਰਵਾਨਿਤ ਹੋਣ। ਤੇ ਧਾਮੀ ਹੁਣੀ ਵੀ ਇਸ ਕੋਸ਼ਿਸ਼ 'ਚ ਨੇ ਕਿ ਉਸ ਸ਼ਖਸ ਨੂੰ ਲਿਆਂਦਾ ਜਾਵੇ ਜਿਹੜੇ ਸਰਬ ਪ੍ਰਵਾਨਿਤ ਹੋਵੇ, ਜਿਹੜਾ ਸਰਬ ਪ੍ਰਵਾਨਿਤ ਪੰਥ ਕਰੇ ਜਿਹਨੂੰ, ਕਿਉਂਕਿ ਹੁਣ ਦੇਖੋ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਇਤਰਾਜ਼ ਜਤਾਇਆ, ਬਾਕੀ ਦਮਦਮੀ ਟਕਸਾਲ ਸਣੇ ਵੱਖ-ਵੱਖ ਸੰਸਥਾਵਾਂ ਨੇ ਇਤਰਾਜ਼ ਜਤਾਇਆ। ਕੁੱਲ ਮਿਲਾ ਕੇ ਫਿਲਹਾਲ ਇਸ ਮਾਮਲੇ ਨੂੰ ਸੈਟਲ ਡਾਊਨ ਕਰਨ ਦੀ, ਸੁਲਝਾਉਣ ਦੀ ਕੋਸ਼ਿਸ਼ ਦੇ ਵਿੱਚ ਧਾਮੀ ਨੇ। ਧਾਮੀ ਲਗਾਤਾਰ ਹਰ ਕਿਸੇ ਨਾਲ ਮੀਟਿੰਗ 'ਚ ਨੇ, ਹਰ ਕਿਸੇ ਨੂੰ ਉਹ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ। 28 ਨੂੰ ਰੌਲਾ ਨਾ ਪਵੇ ਇਸ ਗੱਲ ਦਾ ਵੀ ਜਿਹੜਾ ਆ ਉਹਨਾਂ ਨੂੰ ਖਦਸ਼ਾ ਹੈ, ਕਿਉਂਕਿ ਬਾਬਾ ਹਰਨਾਮ ਸਿੰਘ ਧੁੰਮਾ ਨੇ ਲਾਈਨ ਤਾਂ ਫਿਲਹਾਲ ਖਿੱਚੀ ਹੋਈ ਹੈ, ਪਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਹੈ। ਜੇਕਰ ਬਾਬਾ ਹਰਨਾਮ ਸਿੰਘ ਧੁੰਮਾ ਦੇ ਜਿਹੜੇ ਸਮਰਥਕ ਮੈਂਬਰ ਨੇ, ਮਜੀਠੀਆ ਦੇ ਸਮਰਥਕ ਮੈਂਬਰ ਨੇ, ਕੁਝ ਹੋਰ ਰੱਬੀ ਰੂਹ ਕਿਸੇ ਦੀ ਜਾਗ ਜਾਵੇ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਫੈਸਲਿਆਂ ਦੇ ਖਿਲਾਫ ਜਾਣ ਦੀ, ਤਾਂ ਸਥਿਤੀਆਂ ਕਾਫੀ ਉਲਝਣ ਵਾਲੀਆਂ ਹੋ ਸਕਦੀਆਂ ਨੇ, ਈਵਨ ਕਿ ਬਜਟ ਵੀ ਨਾ ਪਾਸ ਹੋਵੇ। ਤੇ ਇਹ ਵੀ ਹੋ ਸਕਦਾ ਹੈ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਵਾਲੇ ਫੈਸਲੇ ਬਦਲ ਦਿੱਤੇ ਜਾਣ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਰੱਦ ਕਰ ਦਿੱਤਾ ਜਾਵੇ। ਇਹ ਵੀ ਹੋ ਸਕਦਾ ਹੈ ਕਿ ਬਾਬਾ ਟੇਕ ਸਿੰਘ ਧਨੌਲਾ ਦੀ ਨਿਯੁਕਤੀ ਨੂੰ ਵੀ ਰੱਦ ਕਰ ਦਿੱਤਾ ਜਾਵੇ, ਕਿਉਂਕਿ ਬਾਬਾ ਟੇਕ ਸਿੰਘ ਧਨੌਲਾ ਦੀ ਦਸਤਾਰਬੰਦੀ ਬਾਰੇ ਚਰਚਾ ਇਹ ਹੈ ਕਿ ਉਹ 28 ਤੋਂ ਬਾਅਦ ਹੀ ਜਿਹੜੀ ਉਹਨਾਂ ਦੀ ਦਸਤਾਰਬੰਦੀ ਬਤੌਰ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਹੋਵੇਗੀ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਧਾਮੀ ਜ਼ੋਰ ਅਜਮਾਇਸ਼ 'ਚ ਲੱਗੇ ਨੇ ਕਿ ਇੱਦਾਂ ਨਾ ਹੋਵੇ। ਪਰ ਜੇਕਰ ਬਾਬਾ ਹਰਨਾਮ ਸਿੰਘ ਧੁੰਮਾ ਨਹੀਂ ਮੰਨਦੇ ਤਾਂ ਫਿਰ ਕਾਫੀ ਖਿਲਾਰੇ ਪੈਣ ਦੀ ਉਮੀਦ ਹੈ, ਵੱਡਾ ਇਕੱਠ ਵੀ ਹੋ ਸਕਦਾ, ਟਕਰਾਅ ਦੀ ਸਥਿਤੀ ਵੀ ਬਣ ਸਕਦੀ ਹੈ ਤੇ ਅੰਦਰ ਮੀਟਿੰਗ ਦੇ ਵਿੱਚ ਵੀ ਇਹ ਹੋ ਸਕਦਾ ਹੈ ਕਿ ਮੈਂਬਰ ਜੇਕਰ ਦੂਜੇ ਬਾਗੀ ਧੜੇ ਨਾਲ, ਜਾਣੀ ਕਿ ਜਿਹੜਾ ਇਹਨਾਂ ਫੈਸਲਿਆਂ ਦੇ ਵਿਰੋਧ 'ਚ ਨੇਗੇ, ਬੇਸ਼ੱਕ ਉਹ ਬਾਗੀ ਧੜੇ ਨਾਲ ਨਾ ਹੋਣ, ਪਰ ਉਹ ਕਈ ਵਾਰ ਹੁੰਦਾ ਕਿ ਬੰਦਾ ਸਮੁੱਚੇਤਾ ਦਾ ਨਹੀਂ ਪਰ ਨੁਕਤਿਆਂ ਵਾਈਜ਼ ਇਕੱਠੇ ਹੁੰਦੇ ਨੇ, ਤਾਂ ਸ਼ਾਇਦ ਜੇ ਉਹ ਸਥਿਤੀ ਬਣ ਗਈ ਤਾਂ ਫਿਰ ਕਾਫੀ ਔਖਾ ਹੋ ਜਾਣਾ ਸੁਖਬੀਰ ਸਿੰਘ ਬਾਦਲ ਧੜੇ ਲਈ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹਾਕਮ ਧਿਰ ਹੈ, ਜਿਹਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੈ, ਉਹਦੇ ਲਈ ਵੀ ਆਪਣੇ ਉਹਨਾਂ ਫੈਸਲਿਆਂ ਨੂੰ ਜਿਹੜੇ ਕਿ ਗੈਰ ਤਰਕਸੰਗਤ ਫੈਸਲੇ ਨੇ, ਜਿਨ੍ਹਾਂ ਦੀ ਲੋੜ ਨਹੀਂ ਸੀ, ਜਿਹੜੇ ਫੈਸਲੇ ਹਉਮੈ ਦਾ ਸ਼ਿਕਾਰ ਹੋਏ ਨਜ਼ਰ ਆਉਂਦੇ ਆ, ਹਉਮੈ ਚੋਂ ਨਿਕਲੇ ਹੋਏ ਨਜ਼ਰ ਆਉਂਦੇ ਆ, ਜਿਹੜੇ ਫੈਸਲੇ ਸਿਆਸੀ ਬਦਲਾਖੋਰੀ ਚੋਂ ਨਿਕਲੇ ਹੋਏ ਨਜ਼ਰ ਆਉਂਦੇ ਆ, ਉਹਨਾਂ ਨੂੰ ਜਿਹੜਾ ਪੁੱਠਾ ਗੇੜਾ ਆ ਉਹ ਦਿੱਤਾ ਜਾਵੇ।